ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ sandhu boutique kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਆਪਣਾ ਜਿਹੜਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, sandhuboutique kotduna ਨਾਮ ਤੋਂ ਸਾਡੀ insta I D ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਉੱਥੋਂ ਆਪਣਾ ਕਿਸੇ ਵੀ ਤਰ੍ਹਾਂ ਦਾ ਅਪਲੋਡ ਕੀਤਾ ਹੋਇਆ ਡਿਜ਼ਾਈਨ ਸਾਡਾ ਦੇਖ ਕੇ ਨਾ ਉਹਦਾ ਸੇਮ ਜਿਹੜੀ ਕਾਪੀ ਜਿਹੜੀ ਰੈਡੀ ਕਰਵਾ ਕੇ ਲੈ ਸਕਦੇ ਹੋ। ਡਿਜ਼ਾਈਨ ਤੁਹਾਡਾ ਆਪਣਾ ਵੀ ਹੋ ਸਕਦਾ ਹੈਗਾ, ਤੁਸੀਂ ਉੱਦਾਂ ਦਾ ਸੂਟ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿੱਦਾਂ ਵੀ ਤੁਸੀਂ ਚਾਹੋ ਆਪਣਾ ਹੈਵੀ ਵਰਕ ਦੇ ਨਾਲ, ਲਾਈਟ weight ਦੇ ਨਾਲ, ਕਿਸੇ ਵੀ ਫੈਬਰਿਕ ਦੇ ਵਿੱਚ, ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਆ, ਸਟਿਚਿੰਗ ਆ, ਹਨਾ, ਜਿੱਦਾਂ ਦੀ ਵੀ ਤੁਸੀਂ ਸਟਿਚਿੰਗ ਚਾਹੋ, ਫਿਨਿਸ਼ਿੰਗ ਚਾਹੋ, ਹਨਾ, ਉੱਦਾਂ ਦਾ ਆਪਣਾ ਬੁਟੀਕ ਸਟਾਈਲ ਜੋ ਵੀ ਤੁਸੀਂ ਸੂਟ ਤਿਆਰ ਕਰਵਾਉਣਾ ਗਾ, ਤਿਆਰ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਅਵਿਲੇਬਿਲਿਟੀ ਹੈਗੀ ਹੈਗੀ। ਤੁਸੀਂ ਹਨਾ ਜਿਵੇਂ ਵੀ ਚਾਹੋ ਆਪਣਾ ਜਿਹੜਾ ਸਾਡੇ ਵਾਲਾ ਡਿਜ਼ਾਈਨ ਕੋਈ ਦੇਖ ਕੇ ਉਹਦਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋਗੇ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਗੇ, ਸਾਰੇ ਬਹੁਤ ਸੋਹਣੇ ਆਪਾਂ ਵਰਕ ਦੇ ਨਾਲ ਰੈਡੀ ਕਰਵਾਏ ਨੇ, ਅਲੱਗ-ਅਲੱਗ ਫੈਬਰਿਕ ਕਲਰ ਦੇ ਵਿੱਚ ਨੇਗੇ, ਕੰਬੀਨੇਸ਼ਨ ਦੇ ਨਾਲ ਨੇਗੇ, ਅਲੱਗ ਕੰਟਰਾਸਟ ਦੇ ਨਾਲ ਨੇਗੇ। ਜਿਵੇਂ ਵੀ ਤੁਹਾਨੂੰ ਕੋਈ ਪਸੰਦ ਹੋਇਆ ਆਪਣਾ ਜਿਹੜਾ ਤੁਸੀਂ ਆਰਡਰ ਸਾਨੂੰ ਦੇ ਸਕਦੇ ਹੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਆਪਾਂ ਖਾਦੀ ਸਿਲਕ ਦੀ ਫੈਬਰਿਕ ਤੇ ਤਿਆਰ ਕਰਵਾਇਆ ਹੈਗਾ, ਪਿਓਰ ਖਾਦੀ ਦੇ ਉੱਪਰ ਤਿਆਰ ਕਰਵਾਇਆ। ਦੇਖੋ ਖਾਦੀ ਦੀ ਫੈਬਰਿਕ ਆ, ਜਿਹੜੀ ਆਪਾਂ ਡਾਈ ਕਰਾਉਣਾ ਫੈਬਰਿਕ ਉਹ ਵਾਲਾ ਫੈਬਰਿਕ ਆ। ਇਹ ਰਾਮਾ ਗ੍ਰੀਨ ਇਹਦਾ ਜਿਹੜਾ ਆਪਾਂ ਹਰਾ ਕੰਚਈ ਕਲਰ ਕਹਿੰਦੇ ਹੁੰਦੇ ਉਹ ਵਾਲਾ ਕਲਰ ਇਹਦਾ, ਤੇ ਹੈਂਡ ਵਰਕ 'ਚ ਦੇਖੋ ਆਪਾਂ ਨੇ ਤਿਆਰ ਕਰਵਾਇਆ ਇਹ ਸੂਟ। ਕਾਫੀ ਸੋਹਣਾ ਕਲਰ ਹੈਗਾ, ਕੈਮਰੇ ਦੇ ਵਿੱਚ ਪਤਾ ਨਹੀਂ ਇਹ ਕਲਰ ਸਹੀ ਆਉਂਦਾ ਹੋਊ ਜਾਂ ਨਾ ਆਉਂਦਾ ਹੋਊ। ਇਹ ਵਾਲਾ ਕਲਰ ਮੋਰ ਪੰਖੀ ਜਿਹਾ ਦਿਸਣ ਲੱਗ ਜਾਂਦਾ ਹੁੰਦਾ ਕੈਮਰੇ 'ਚ। ਤੇ ਦੇਖੋ ਇਹਦੇ ਗਲੇ ਦੇ ਉੱਪਰ ਵਰਕ ਆ ਗਿਆ, ਬਹੁਤ ਘੱਟ ਵਰਕ ਆ। ਦੇਖੋ ਇਹਦੇ ਆਪਾਂ ਤੁਹਾਨੂੰ ਸਾਰਾ ਵਰਕ ਦਿਖਾਉਣਾ ਹੈ ਕਿ ਇਹਦੇ ਗਲੇ ਦੇ ਉੱਪਰ ਵਰਕ ਆ ਗਿਆ ਇੱਦਾਂ, ਤੇ ਇਦਾਂ ਹੀ ਦੇਖੋ ਇਹਦੀ ਬਾਂਹ ਦੇ ਉੱਪਰ ਵਰਕ ਆ ਗਿਆ, ਤੇ ਇਹਦੀ ਆਪਾਂ ਨੂੰ ਬਾਟਮ ਦੇ ਉੱਪਰ ਵਰਕ ਮਿਲੂਗਾ। ਦੇਖੋ ਇਹ ਵਾਲਾ ਆ ਗਿਆ ਇਹਦੀ ਬਾਟਮ ਤੇ ਵਰਕ, ਜਿਵੇਂ ਬਾਂਹ ਦੇ ਉੱਪਰ ਵਰਕ ਹੈਗਾ ਉਦਾਂ ਹੀ ਇਹਦੀ ਬਾਟਮ ਦੇ ਉੱਪਰ ਵਰਕ ਹੈਗਾ, ਤੇ ਉਦਾਂ ਇਹਦੇ ਗਲੇ ਤੇ ਵਰਕ ਹੈਗਾ, ਹੋਰ ਇਹਦੇ ਕੋਈ ਵਰਕ ਨਹੀਂ ਹੈਗਾ। ਤੁਸੀਂ ਇਹ ਤੋਂ ਇਲਾਵਾ ਆਪਣੀ ਸ਼ਰਟ ਤੇ ਵਰਕ ਕਰਵਾ ਸਕਦੇ ਹੋਗੇ, ਘੇਰੇ ਤੇ ਵਰਕ ਵਿੱਚ ਬੂਟੀਆਂ ਐਡ ਕਰਵਾ ਸਕਦੇ ਹੋਗੇ। ਤੇ ਇਹਦੀ ਆਪਾਂ ਜਿਹੜਾ ਦੁਪੱਟਾ ਹੈਗਾ, ਦੇਖੋ ਇਹਦਾ ਡਿਜ਼ਾਈਨਰ ਦੁਪੱਟਾ ਲੈਣ ਵਾਲਾ ਚਨੂਨ ਦਾ, ਆਪਾਂ ਉਹ ਡਾਈ ਕਰਵਾਇਆ ਤੇ ਗੋਲਡਨ ਗੋਟੇ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਇਹ ਤੋਂ ਇਲਾਵਾ ਤੁਸੀਂ ਆਪਣੀ ਫੈਬਰਿਕ ਚੇਂਜ ਕਰ ਸਕਦੇ ਹੋ, ਵਰਕ ਚੇਂਜ ਕਰ ਸਕਦੇ ਹੋ। ਤੇ ਇੱਕ ਬਸ ਆਪਾਂ ਇਹਦੇ ਵਿੱਚ ਇਕੱਲਾ ਮੈਰੂਨ ਕਲਰ ਦਾ ਥ੍ਰੈਡ ਯੂਜ਼ ਕੀਤਾ ਹੈਗਾ, ਜਿਵੇਂ ਕਸਟਮਰ ਨੇ ਆਪਾਂ ਨੂੰ ਕਿਹਾ ਸੀ। ਤੁਸੀਂ ਮੈਰੂਨ ਦੁਪੱਟਾ ਵੀ ਕਰਵਾ ਸਕਦੇ ਹੋਗੇ ਨਾ, ਜਿਵੇਂ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਆਪਣੀ ਸਾਰੀ ਡਿਟੇਲ ਸਾਨੂੰ ਭੇਜ ਕੇ ਫੈਬਰਿਕ, ਜਿਵੇਂ ਦੁਪੱਟਾ ਤੁਸੀਂ ਆਪਣਾ ਔਰਗੈਂਜ਼ਾ ਦਾ ਲੈਣਾ, ਕਮਲ ਚਨੂਨ ਦਾ ਲੈਣਾ ਹੈ ਨਾ, ਜਿਵੇਂ ਤੁਹਾਨੂੰ ਪਸੰਦ ਹੋਇਆ ਉਵੇਂ ਕਰਾ ਸਕਦੇ ਹੋਗੇ। ਤੇ ਵਰਕ ਤੁਸੀਂ ਇਹਦੇ ਵਿੱਚ ਆਪਣਾ ਹੋਰ ਐਡ ਕਰਵਾ ਸਕਦੇ ਹੋ। ਤੇ ਜੇਕਰ ਤੁਹਾਨੂੰ ਸ਼ਰਟ ਦਾ ਵਰਕ ਹੋਰ ਚਾਹੀਦਾ ਤਾਂ ਵਿੱਚ ਬੂਟੀਆਂ ਵਗੈਰਾ, ਘੇਰੇ ਦਾ ਵਰਕ, ਚਾਕਾਂ ਦਾ ਵਰਕ ਨਾ ਕਿਵੇਂ ਮਰਜ਼ੀ ਐਡ ਕਰਵਾ ਸਕਦੇ ਹੋ। ਤੇ ਫੈਬਰਿਕ ਤੁਹਾਡੀ ਆਪਣੀ ਚੋਇਸ ਦੀ ਹੋਊਗੀ, ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਆਰਡਰ ਜਿਹੜਾ ਸਾਨੂੰ ਦੇ ਸਕਦੇ ਹੋ।
ਹਾਂਜੀ, ਜਿਹੜਾ ਆਪਣੇ ਇਹ ਸੂਟ ਤਿਆਰ ਕਰਵਾਇਆ, ਇਹ ਆਪਣੀ ਟੈਬੀ ਸਿਲਕ ਦੀ ਫੈਬਰਿਕ ਹੈਗੀ, ਟੈਬੀ ਸਿਲਕ ਦੀ ਫੈਬਰਿਕ ਆ ਤੇ ਆਪਣਾ ਪੀਚ ਪਿੰਕ ਕਲਰ ਆ ਇਹ, ਤੇ ਹੈਂਡ ਆਰੀ ਦਾ ਮਿਕਸ ਸੂਟ ਆ। ਦੇਖੋ, ਇਹਦਾ ਸੈਂਟਰ ਪੈਨਲ ਹੀ ਇਹਦੇ ਬਣੇ ਹੋਏ ਨੇ ਸਾਰੇ, ਮਤਲਬ ਪੰਜ ਲਾਈਨਾਂ ਜਾਂਦੀਆਂ ਨੇ ਆਪਣੀ ਸ਼ਰਟ ਤੇ ਇਹ। ਬਾਕੀ ਘੇਰੇ ਦੇ ਅਕੋਰਡਿੰਗ ਇਹ ਜੇ ਕਿਸੇ ਦਾ ਵੱਡਾ ਘੇਰਾ ਹੈਗਾ ਤਾਂ ਛੇ ਵੀ ਹੋ ਜਾਣਗੀਆਂ, ਸੱਤ ਵੀ ਹੋ ਜਾਣਗੀਆਂ ਨਾ, ਜੇ ਛੋਟਾ ਘੇਰਾ ਤਾਂ ਬਸ ਉਹਦੇ ਘੱਟ ਜਾਂਦੀਆਂ ਨੇ ਇਦਾਂ। ਦੇਖੋ, ਇਹ ਆਪਣੇ ਪੰਜ ਲਾਈਨਾਂ ਇਦਾਂ ਬਣੀਆਂ ਹੋਈਆਂ ਨੇਗੀਆਂ ਸ਼ਰਟ ਤੇ, ਉੱਪਰ ਤੱਕ ਸਾਰੀ ਸ਼ਰਟ ਤੱਕ ਆਉਣਗੀਆਂ, ਨੈਕ ਤੱਕ, ਸ਼ਰਟ ਦੀ ਲੈਂਥ ਦੇ ਅਕੋਰਡਿੰਗ ਬਣਾਈਆਂ ਹੋਈਆਂ ਨੇਗੀਆਂ ਇਹ ਆਪਣੀਆਂ। ਹੈਂਡ ਦਾ ਦੇਖੋ ਮਿਕਸ ਸੂਟ ਹੈਗਾ, ਸਾਰੀ ਮੋਤੀ ਦੇ ਤੇ ਜਿਹੜੀ ਸਿੱਪੀ ਦੀ ਜਿਹੜੀ ਫਿਨਿਸ਼ਿੰਗ ਹੈਗੀ ਉਹ ਹੋਈ ਹੋਈ ਹੈਗੀ। ਐਦਾਂ ਹੀ ਦੇਖੋ ਇਹ ਆਪਣੇ ਲਾਈਨਾਂ ਨੇਗੀਆਂ, ਇਹਦੀ ਆਪਾਂ ਨੂੰ ਬਾਂਹ ਦੇ ਉੱਪਰ ਵਰਕ ਮਿਲੂਗਾ ਤੇ ਆਹ ਵਾਲੀ ਦੇਖੋ ਐਦਾਂ ਹੀ ਲਾਈਨ ਇਹਦੀ ਬਾਂਹ ਦੇ ਉੱਪਰ ਆਊ ਜਿਹਦਾ ਸੈਂਟਰ ਪੈਨਲ ਨੇ। ਤੇ ਤੁਸੀਂ ਇਹਦੇ ਨਾਲ ਦੁਪੱਟਾ ਪਿਓਰ ਚਨੂਨ ਦਾ, ਕਮਲ ਚਨੂਨ ਦਾ ਹਨਾ, ਜਿਵੇਂ ਤੁਹਾਨੂੰ ਪਸੰਦ ਉਦਾਂ ਕਰਵਾ ਸਕਦੇ ਹੋਗੇ। ਗੁੱਟ ਤੇ ਇਹਦੇ ਗੋਲਡਨ ਹੀ ਲੱਗਣਾ, ਆਪਾਂ ਮੋਤੀਆਂ ਵਾਲਾ ਵੀ ਲਾ ਸਕਦੇ ਹਾਂ ਤੇ ਸਿੰਪਲ ਗੋਲਡਨ ਵੀ ਲਾ ਸਕਦੇ ਹੈਗੇ ਨਾ। ਤੇ ਦੁਪੱਟਾ ਤੁਹਾਨੂੰ ਔਰਗੈਂਜ਼ਾ ਪਸੰਦ ਆ, ਤੁਸੀਂ ਔਰਗੈਂਜ਼ਾ ਤਿਆਰ ਕਰਵਾ ਸਕਦੇ ਹੋਗੇ। ਤੇ ਜਿਹੜਾ ਵੀ ਤੁਹਾਨੂੰ ਪਸੰਦ ਹੋਇਆ, ਜਿਹੜੇ ਕਲਰ ਤੇ, ਕਿਸੇ ਹੋਰ ਕਲਰ ਤੇ ਤੁਸੀਂ ਇਹ ਵਾਲਾ ਡਿਜ਼ਾਈਨ ਕਰਵਾਉਣਾ ਗਾ ਤਾਂ ਹੋਰ ਤੇ ਕਰਵਾ ਕੇ ਲੈ ਸਕਦੇ ਹੋ। ਜਿਵੇਂ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਉਸ ਅਕੋਰਡਿੰਗ ਆਪਣਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਆਪਾਂ ਜਿਹੜਾ ਇਹ ਸੂਟ ਤਿਆਰ ਕਰਵਾਇਆ, ਇਹ ਆਪਣਾ ਰਾਣੀ ਸ਼ੇਡ ਤੇ ਤਿਆਰ ਆ। ਪੂਰਾ ਪਿਓਰ ਮਜੈਂਟਾ ਕਲਰ ਜਿਹੜਾ ਰਾਣੀ ਸ਼ੇਡ ਹੁੰਦਾ ਉਹ ਆ। ਕੈਮਰੇ ਦੇ ਵਿੱਚ ਇਹ ਕਲਰ ਨਾ ਹੋਰ ਹੀ ਰੈੱਡ ਰੁੱਡ ਜਿਹਾ ਬਣ ਜਾਂਦਾ ਗਾ, ਬਿਲਕੁਲ ਸੋਹਣਾ ਨਹੀਂ ਆਉਂਦਾ ਹੈਗਾ ਕੈਮਰੇ ਦੇ ਵਿੱਚ ਕਲਰ ਇਹ। ਕਦੇ ਕਦੇ ਵਧੀਆ ਆਉਂਦਾ, ਕਦੇ ਕਦੇ ਨਹੀਂ। ਹੁਣ ਅੱਜ ਵੀ ਵਧੀਆ ਆ ਰਿਹਾ ਇਹ। ਇਹ ਪਿਓਰ ਜਿਹੜਾ ਆਪਣਾ ਰਾਣੀ ਸ਼ੇਡ, ਖਿੜਵਾ ਰਾਣੀ ਸ਼ੇਡ ਕਲਰ ਹੁੰਦਾ ਉਹ ਵਾਲਾ ਗਾ। ਤੇ ਇਹ ਆਪਾਂ ਨੇ ਦੇਖੋ ਹੈਂਡ ਵਰਕ ਦਾ ਸੂਟ ਤਿਆਰ ਕੀਤਾ, ਹੈਂਡ ਆਰੀ ਦਾ ਮਿਕਸ ਸੂਟ ਆਪਣਾ ਇਹ। ਤੇ ਜਿਹੜੀ ਫੈਬਰਿਕ ਹੈ ਇਹਦੀ ਆਪਾਂ ਇਹ ਪਿਓਰ ਖਾਦੀ ਆ, ਪਿਓਰ ਖਾਦੀ ਜਿਹੜੀ ਆਪਾਂ ਡਾਈ ਕਰਵਾਉਣੇ ਹੈਗੇ ਉਹ ਵਾਲਾ ਫੈਬਰਿਕ ਆਪਣਾ ਪਿਓਰ ਖਾਦੀ ਦਾ। ਤੇ ਇੱਕ ਕਾਫੀ ਭੈਣਾਂ ਦੇ ਮੈਸੇਜ ਆਉਂਦੇ ਨੇ ਵੀ ਖਾਦੀ ਹਨਾ ਵੀ ਦੋ ਟਾਈਪ ਦੀ ਹੁੰਦੀ ਹੈ। ਦੇਖੋ, ਇੱਕ ਤਾਂ ਆਪਾਂ ਨੂੰ ਮਿਲ ਡਾਈਡ ਵੀ ਮਿਲ ਜਾਂਦੀ, ਥੋੜੀ ਜਿਹੀ ਖੜਕਵੀਂ ਜਿਹੀ ਹੁੰਦੀ ਹੈ, ਹਾਰਡ ਜਿਹੀ ਹੁੰਦੀ ਹੈਗੀ। ਤੇ ਆਪਾਂ ਜਿਹੜੀ ਲਾਉਣੇ ਅਸੀਂ ਕਿਸੇ ਵੀ ਜਿਹਦੇ ਕਸਟਮਰ ਦਾ ਅਸੀਂ ਖਾਦੀ ਦਾ ਸੂਟ ਤਿਆਰ ਕਰਵਾਉਣਾ ਸੀ, ਹਮੇਸ਼ਾ ਹੀ ਡਾਈ ਵਾਲਾ ਫੈਬਰਿਕ ਯੂਜ਼ ਕਰਦੇ ਹਾਂ ਖਾਦੀ ਦਾ, ਕਿਉਂਕਿ ਉਹ ਆਪਣਾ ਸੌਫਟ ਫੈਬਰਿਕ ਆ ਜਾਂਦਾ। ਦੂਸਰਾ ਤਾਂ ਖੜਾ ਖੜਾ ਸੂਟ ਹਾਰਡ ਜਿਹਾ ਰਹਿੰਦਾ ਗਾ ਜੇ ਆਪਾਂ ਮਿਲ ਡਾਈ ਲੈਂਦੇ ਹੈਗੇ। ਇਹ ਆਪਾਂ ਪਿਓਰ ਖਾਦੀ ਦੇ ਉੱਪਰ ਤਿਆਰ ਕਰਵਾਇਆ। ਦੇਖੋ, ਇਹ ਨੈਕ ਦਾ ਵਰਕ ਆ ਗਿਆ ਸਾਰਾ, ਬਹੁਤ ਜ਼ਿਆਦਾ ਸੋਹਣੀ ਫਿਨਿਸ਼ਿੰਗ ਵਰਕ ਦੀ ਹੋਈ ਹੋਈ ਆ। ਫਿਨਿਸ਼ਿੰਗ ਪੱਖੋਂ ਤੁਸੀਂ ਸਾਨੂੰ ਕੁਝ ਵੀ ਨਹੀਂ ਕਹਿ ਸਕਦੇ ਕਿਉਂਕਿ ਤੁਹਾਨੂੰ ਵਰਕ ਦੀ ਫਿਨਿਸ਼ਿੰਗ ਬਹੁਤ ਵਧੀਆ ਮਿਲੂਗੀ। ਦੇਖੋ, ਇਹ ਨੈਕ ਦਾ ਵਰਕ ਆ ਗਿਆ, ਸਾਰੀ ਸ਼ਰਟ 'ਚ ਏਦਾਂ ਬੂਟੀਆਂ ਆ ਜਾਣਗੀਆਂ ਤੇ ਇੱਧਰ ਦੇਖੋ ਆਊਗਾ ਜੀ ਬਾਂਹ ਦਾ ਵਰਕ, ਆਹ ਵਾਲਾ ਬਾਂਹ ਤੇ ਵਰਕ ਆ ਗਿਆ। ਬਾਟਮ ਦਾ ਵਰਕ ਵੀ ਤੁਹਾਨੂੰ ਮਿਲੂਗਾ। ਇਹ ਵਾਲਾ ਵਰਕ ਦੇਖੋ ਆ ਗਿਆ ਬਾਟਮ ਦੇ ਉੱਪਰ, ਸਟ੍ਰੇਟ ਬਾਟਮ ਦੇ ਉੱਪਰ ਆਪਾਂ ਨੇ ਵਰਕ ਕਰਵਾਇਆ। ਇਹ ਵਾਲਾ ਬਾਟਮ ਦਾ ਵਰਕ ਹੈ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਤਿਆਰ ਹੋਇਆ। ਭਾਵੇਂ ਤੁਸੀਂ ਇਹਦੇ ਨਾਲ ਹੁਣ ਕੰਟਰਾਸਟ ਦੁਪੱਟਾ ਕਰਾਓ, ਪਿਓਰ ਔਰਗੈਂਜ਼ਾ ਕਰਵਾਓ, ਕਮਲ ਚਨੂਨ ਕਰਵਾਓ ਹਨਾ, ਭਾਵੇਂ ਕੋਈ ਆਪਣਾ ਕੰਟਰਾਸਟ ਪੱਟੀ ਵਗੈਰਾ, ਕਾਫੀ ਜ਼ਿਆਦਾ ਹਨਾ ਦੁਪੱਟਿਆਂ ਦੇ ਅੱਜ ਕੱਲ੍ਹ ਤਾਂ ਟ੍ਰੈਂਡ ਦੇ ਵਿੱਚ ਨੇਗੇ, ਕੁਝ ਵੀ ਕਰਵਾ ਸਕਦੇ ਆਪਾਂ। ਜਿਵੇਂ ਤੁਹਾਨੂੰ ਪਸੰਦ ਹੋਇਆ, ਜਿਹੜਾ ਦੁਪੱਟਾ ਪਸੰਦ ਹੈਗਾ ਉਹੀ ਸਾਨੂੰ ਭੇਜ ਕੇ ਉਦਾਂ ਦਾ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਆਪਣਾ ਮਜ਼ੈਂਟਾ ਕਲਰ ਤੇ ਤਿਆਰ ਆ, ਇਹ ਵੀ ਰਾਣੀ ਸ਼ੇਡ ਦੇ ਉੱਪਰ, ਪਿਓਰ ਰਾਣੀ ਸ਼ੇਡ ਜਿਹੜਾ ਆਪਣਾ ਕਲਰ ਹੁੰਦਾ ਉਹ ਵਾਲਾ ਕਲਰ ਹੈਗਾ। ਖਾਦੀ ਸਿਲਕ ਦੀ ਫੈਬਰਿਕ ਹੈਗੀ, ਖਾਦੀ ਸਿਲਕ ਦੀ ਫੈਬਰਿਕ ਆ। ਤੇ ਆਪਾਂ ਕੱਲਾ ਆਰੀ ਦਾ ਸੂਟ ਤਿਆਰ ਕਰਵਾਇਆ, ਦੇਖੋ ਇਹ ਆਰੀ ਵਰਕ ਆ ਸਾਰਾ। ਹੁਣ ਤੁਸੀਂ ਆਰੀ ਦੀ ਫਿਨਿਸ਼ਿੰਗ ਦੇਖੋ, ਕਿਸੇ ਹੋਰ ਸੂਟ ਨਾਲ ਮਿਲਾ ਕੇ ਦੇਖਣੀ ਹੋਊਗੀ ਨਾ, ਤੇ ਆਪਾਂ ਉਹ ਤਾਂ ਦੇਖ ਸਕਦੇ ਹਾਂ। ਜਿਹੜਾ ਤੁਸੀਂ ਆਪਾਂ ਹੁਣ ਦੁਕਾਨਾਂ ਤੋਂ ਸੂਟ ਲੈਂਦੇ ਆ ਹਨਾ, ਉਹਦੇ ਨਾਲ ਆਪਾਂ ਫਿਨਿਸ਼ਿੰਗ ਚੈੱਕ ਕਰ ਸਕਦੇ ਹਾਂ ਵੀ ਬੁਟੀਕ ਤੋਂ ਸੂਟ ਤਿਆਰ ਕਰਵਾਏ ਵਿੱਚ ਤੇ ਆਪਣਾ ਦੁਕਾਨ ਤੋਂ ਸੂਟ ਖਰੀਦਣ ਦੇ ਵਿੱਚ ਕਿੰਨਾ ਫਰਕ ਹੁੰਦਾ ਹੈਗਾ। ਨੇੜੇ ਕੈਮਰਾ ਕਰਕੇ ਤੁਹਾਨੂੰ ਦਿਖਾਉਣਾ, ਦੇਖੋ ਕਿੰਨੀ ਜ਼ਿਆਦਾ ਸੰਘਣੀ ਦੇਖੋ ਆਰੀ ਦਾ ਵਰਕ ਕੀਤਾ ਹੋਇਆ ਹੈਗਾ। ਸਾਰਾ ਆਪਣਾ ਟੋਟਲ ਆਰੀ ਦਾ ਗੋਲਡਨ ਕਲਰ ਦੀ ਆਰੀ ਦਾ ਵਰਕ ਹੈਗਾ। ਐਦਾਂ ਤਿਰਸਾ ਜਿਹਾ ਵਰਕ ਆ ਜਾਊਗਾ ਇਹ ਆਪਣਾ, ਐਵੇਂ ਤਿਰਸਿਆ ਜਿਹਾ ਵਰਕ ਹੋਊਗਾ ਇਹ ਆਪਣਾ ਘੇਰੇ ਤੇ ਚਾਕ ਦੇ ਉੱਪਰ। ਕਾਫੀ ਹੈਵੀ ਵਰਕ ਆਪਣਾ ਇਹ। ਤੇ ਇਹਦੀ ਬਾਜੂ ਦੇ ਉੱਪਰ ਵੀ ਵਰਕ ਮਿਲੂਗਾ ਆਪਾਂ ਨੂੰ। ਤੇ ਇੱਧਰ ਦੇਖੋ ਇਹਦੀ ਬਾਂਹ ਦੇ ਉੱਪਰ ਵਰਕ ਆ ਗਿਆ, ਆਹ ਵਾਲਾ ਬਾਂਹ ਤੇ ਆ ਗਿਆ। ਤੇ ਤੁਸੀਂ ਆਪਣਾ ਐਦਾਂ ਹਨਾ ਕਿਸੇ ਵੀ ਕੰਟਰਾਸਟ ਦੇ ਵਿੱਚ, ਕਿਸੇ ਵੀ ਕਲਰ ਦੇ ਵਿੱਚ, ਤੇ ਕੱਲੀ ਆਰੀ ਨਾਲ ਤੁਸੀਂ ਐਦਾਂ ਸੂਟ ਤਿਆਰ ਕਰਵਾਉਣਾ, ਫੁੱਲ ਹੈਵੀ ਆਪਣਾ ਪਾਰਟੀ ਵੀਅਰ ਸੂਟ ਤਿਆਰ ਆ ਗਿਆ ਇਹ। ਤੁਸੀਂ ਪਾਰਟੀ ਵੀਅਰ ਸੂਟ ਐਦਾਂ ਦੇ ਤਿਆਰ ਕਰਵਾ ਕੇ ਲੈ ਸਕਦੇ ਹੋ। ਕੱਲੀ ਆਰੀ ਦਾ ਸੂਟ ਵੀ ਕਾਫੀ ਸੋਹਣਾ ਬਣਦਾ ਹੈਗਾ। ਖਾਦੀ ਦੀ ਆਪਾਂ ਨੇ ਫੈਬਰਿਕ ਲਈ ਹੈਗੀ ਤੇ ਆਪਣਾ ਜਿਹੜਾ ਮਜ਼ੈਂਟਾ ਰਾਣੀ ਸ਼ੇਡ ਹੈਗਾ, ਦੁਪੱਟਾ ਕੰਟਰਾਸਟ 'ਚ ਕਰਾਓ, ਭਾਵੇਂ ਆਪਣਾ ਕਿਸੇ ਹੋਰ ਕਲਰ ਵਗੈਰਾ ਦਾ ਹਨਾ, ਜਿਵੇਂ ਤੁਹਾਨੂੰ ਪਸੰਦ ਆ ਉਵੇਂ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਤਿਆਰ ਹੈਗਾ, ਇਹ ਆਪਣਾ ਕੰਟਰਾਸਟ ਦੇ ਵਿੱਚ ਰੈਡੀ ਹੈਗਾ ਸੂਟ। ਤੇ ਇਹ ਦੇਖੋ ਆਪਣੀ ਸ਼ਰਟ ਹੈਗੀ, ਇਹ ਵਾਲੀ ਸ਼ਰਟ ਹੈਗੀ, ਐਦਾਂ ਸੈਂਟਰ ਪੈਨਲ ਬਣੇ ਹੋਏ ਨੇ ਸ਼ਰਟ ਤੇ। ਆਹ ਵਾਲੀ ਸ਼ਰਟ ਐਦਾਂ ਇਹ ਆਰੀ ਦਾ ਤੇ ਮਸ਼ੀਨ ਦਾ ਹੈਂਡ ਹੈਂਡ ਆਰੀ ਦਾ ਮਿਕਸ ਹੈਗਾ। ਦੇਖੋ ਵਰਕ ਇਹ ਇਹ ਆ ਗਏ ਇਹਦੇ ਇਕੱਲੇ ਸੈਂਟਰ ਪੈਨਲ ਸ਼ਰਟ ਤੇ ਆ ਗਏ ਇੱਧਰ ਐਵੇਂ ਫਰੰਟ ਦੇ ਉੱਪਰ, ਤੇ ਇਹ ਵਾਲੇ ਦੀ ਬਾਂਹ ਦਾ ਵਰਕ ਆ ਗਿਆ। ਦੇਖੋ ਆਹ ਵਾਲਾ ਬਾਂਹ ਦਾ ਵਰਕ ਆ ਗਿਆ, ਇੱਧਰ ਬਾਂਹ ਦਾ ਆ ਗਿਆ ਤੇ ਇੱਧਰ ਇਕੱਲੇ ਸੈਂਟਰ ਪੈਨਲ ਆ ਗਏ। ਦੇਖੋ ਆਹ ਵਾਲੇ ਸੈਂਟਰ ਪੈਨਲ ਆ ਗਏ। ਤੇ ਇਹਦੇ ਨਾਲ ਦੇਖੋ ਆਪਣੇ ਮਜ਼ੈਂਟਾ ਕਲਰ ਦਾ ਦੇਖੋ ਕੰਟਰਾਸਟ ਰੱਖਿਆ ਬਾਟਮ ਦਾ, ਗਾਜਰੀ ਕਲਰ ਦਾ, ਸੌਰੀ ਗਾਜਰੀ ਕਲਰ ਦਾ ਕੰਟਰਾਸਟ ਰੱਖਿਆ ਹੈਗਾ। ਤੇ ਇਹ ਆ ਗਈ ਇਹਦੀ ਬਾਟਮ। ਤੁਸੀਂ ਐਦਾਂ ਦੀਆਂ ਚੀਜ਼ਾਂ ਵੀ ਦੇਖੋ ਡਿਫਰੈਂਟ ਟਾਈਪ ਨਾਲ ਤੁਸੀਂ ਆਪਣਾ ਤਿਆਰ ਕਰਵਾਉਣਾ ਸੂਟ ਹਨਾ, ਤੇ ਉਹਦਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਵੇਂ ਤੁਹਾਡੀ ਚੁਆਇਸ ਆ, ਪਸੰਦ ਆ, ਉਸੇ ਅਕੋਰਡਿੰਗ ਸਾਨੂੰ ਦੱਸ ਕੇ, ਫੈਬਰਿਕ ਦੱਸ ਕੇ, ਦੁਪੱਟਾ ਦੱਸ ਕੇ, ਸਾਰੀ ਆਪਣੀ ਚੁਆਇਸ ਦੱਸ ਕੇ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਆਪਣੇ ਸੂਟ ਇੱਦਾਂ ਤਿਆਰ ਹੋਏ ਹੋਏ ਨੇਗੇ। ਜਿਵੇਂ ਤੁਹਾਨੂੰ ਕਿਸੇ ਹੋਰ ਕੰਟਰਾਸਟ ਦੇ ਵਿੱਚ ਪਸੰਦ ਆ। ਹੁਣ ਇਹ ਆਪਾਂ ਥ੍ਰੀ ਡੀ ਵਾਲਾ ਸੂਟ ਤਿਆਰ ਕਰਾਂਗੇ, ਇਹਦਾ ਦੁਪੱਟਾ ਆਪਣਾ ਡਾਈ ਹੋਣ ਲਈ ਗਿਆ ਹੋਇਆ ਹਜੇ, ਆਪਾਂ ਤੁਹਾਨੂੰ ਦਿਖਾਵਾਂਗੇ ਫਿਰ ਪੂਰਾ ਸੂਟ ਸਾਰਾ। ਇਹ ਜਿਹੜਾ ਇਹ ਗਾਜਰੀ ਕਲਰ ਹੈਗਾ ਤੇ ਇਹਦੇ ਨਾਲ ਦੁਪੱਟਾ ਆਪਣਾ ਮਜ਼ੈਂਟਾ ਕਲਰ ਦਾ ਤਿਆਰ ਹੋਊਗਾ। ਤੁਸੀਂ ਐਦਾਂ ਦੀਆਂ ਚੀਜ਼ਾਂ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ। ਜੇਕਰ ਕਿਸੇ ਨੂੰ ਇੱਕ ਕਲਰ ਦਾ ਹੀ ਸੂਟ ਪਸੰਦ ਆ ਤਾਂ ਇਹ ਡਿਜ਼ਾਈਨ ਸੇਮ ਦੇਖ ਕੇ ਇੱਕ ਕਲਰ ਦਾ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਤੁਹਾਨੂੰ ਡਿਟੇਲ ਵੀਡੀਓ ਵਿੱਚ ਦੱਸ ਚੁੱਕੇ ਹਾਂ ਵੀ ਕਿੱਦਾਂ ਤੁਸੀਂ ਵਰਕ ਇਹਦੇ ਵਿੱਚ ਐਡ ਕਰਵਾਉਣਾ, ਸਕਿਪ ਕਰਵਾਉਣਾ, ਵਰਕ ਜਿਹੜਾ ਫੈਬਰਿਕ ਆ ਤੁਸੀਂ ਉਹ ਚੇਂਜ ਕਰ ਸਕਦੇ ਹੋਗੇ, ਜਿਹੜਾ ਵਰਕ ਹੈਗਾ ਤੁਸੀਂ ਉਹਨੂੰ ਆਪਣਾ ਮਿਕਸ ਵੀ ਕਰਵਾ ਸਕਦੇ ਹੋ ਟੋਟਲ ਹੈਂਡ 'ਚ ਜਾਂ ਮਸ਼ੀਨ 'ਚ ਨਾ, ਜਿੱਦਾਂ ਵੀ ਤੁਸੀਂ ਚਾਹੋ ਆਪਣੇ ਅਕੋਰਡਿੰਗ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਜੋ ਵੀ ਤੁਹਾਨੂੰ ਕੋਈ ਡਿਜ਼ਾਈਨ ਪਸੰਦ ਹੋਇਆ, ਕਲਰ ਪਸੰਦ ਹੋਇਆ ਤੇ ਆਪਣਾ ਸਕਰੀਨਸ਼ਾਟ ਭੇਜ ਕੇ ਸਾਨੂੰ WhatsApp ਤੇ ਆਰਡਰ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।